ਜੇ ਕੋਈ ਮੇਰਾ ਵੀਰ ਚਿੱਟਾ ਪੀਂਦਾ ਜਾਂ ਚਿੱਟਾ ਵੇਚਦਾ ਫੜਿਆ ਗਿਆ ਤਾਂ ਪੰਚਾਇਤ ਵੱਲੋਂ ਇੱਕ ਸਪੈਸ਼ਲ ਮਤਾ ਪਾ ਕੇ ਦੇਣਾ ਹੈ ਵੀ ਨਾ ਤਾਂ ਉਸ ਬੰਦੇ ਦੀ ਅਸੀਂ ਜ਼ਮਾਨਤ ਕਰਵਾਈਏ ਤੇ ਨਾ ਜ਼ਮਾਨਤ ਹੋਣ ਦੇਗੇ।
ਪੰਚਾਇਤੀ ਚੋਣਾਂ ਤੋਂ ਪਹਿਲਾਂ ਸਰਪੰਚੀ ਦੇ ਉਮੀਦਵਾਰਾਂ ਵੱਲੋਂ ਕਈ ਤਰ੍ਹਾਂ ਦੇ ਵਾਅਦੇ ਤਾਂ ਤੁਸੀਂ ਜ਼ਰੂਰ ਸੁਣੇ ਹੋਣਗੇ ਅਤੇ ਇਹਨਾਂ ਚੋਣਾਂ ਤੋਂ ਬਾਅਦ ਕਈ ਸਰਪੰਚਾਂ ਵੱਲੋਂ ਪਿੰਡ ਦੇ ਵਿਕਾਸ ਕਾਰਜ ਹੁੰਦੇ ਵੀ ਵੇਖੇ ਹੋਣਗੇ, ਪਰ ਜੋ ਇਸ ਪਿੰਡ ਦੇ ਸਰਪੰਚ ਨੇ ਕੀਤਾ ਉਹ ਤੁਸੀਂ ਸ਼ਾਇਦ ਕਦੇ ਵੀ ਨਹੀਂ ਦੇਖਿਆ ਹੋਵੇਗਾ। ਇਹ ਸਰਪੰਚ ਕਿਹੜੇ ਪਿੰਡ ਦਾ ਹੈ, ਇਸ ਦਾ ਕੀ ਨਾਮ ਹੈ, ਇਸ ਬਾਰੇ ਤਾਂ ਕੁਝ ਵੀ ਪਤਾ ਨਹੀਂ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਜੰਗਲ ਦੀ ਅੱਗ ਵਾਂਗੂ ਫੈਲ ਰਹੀ ਹੈ। ਫੈਲੇ ਵੀ ਕਿਉਂ ਨਾ, ਸਰਪੰਚ ਸਾਹਿਬ ਕਹਿ ਹੀ ਕੁਝ ਅਜਿਹਾ ਗਏ। ਲਓ ਫਿਰ ਤੁਸੀਂ ਵੀ ਵੇਖੋ ਨਵੇਂ ਬਣੇ ਸਰਪੰਚ ਦੀ ਇਹ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਵੀਰਾਂ ਭੈਣਾਂ, ਮੇਰੀਆਂ ਮਾਤਾਵਾਂ ਨੂੰ ਇਹ ਬੇਨਤੀ ਹੈ, ਇਹ ਬੇਨਤੀ ਹੁਣ ਦੀ ਬਣੀ ਨਵੀਂ ਪੰਚਾਇਤ ਸਮੂਹ ਪੰਚਾਇਤ ਵੱਲੋਂ ਹੈ। ਇਹ ਬੇਨਤੀ ਕਰਨ ਦਾ ਇੱਕੋ ਇੱਕ ਮਕਸਦ ਹੈ ਕਿ ਹੁਣ ਤੱਕ ਜੋ ਵੀ ਮੇਰੇ ਵੀਰ ਚਿੱਟਾ ਪੀਂਦੇ ਸੀ ਜਾਂ ਚਿੱਟਾ ਵੇਚਦੇ ਸੀ, ਉਹਨਾਂ ਲਈ ਇਹ ਬੇਨਤੀ ਹੈ ਮੇਰੇ ਵੀਰ ਕਿ ਹੁਣ ਤੱਕ ਜਿੰਨਾ ਵੀ ਤੁਸੀਂ ਚਿੱਟਾ ਵੇਚਣਾ ਸੀ ਵੇਚ ਲਿਆ, ਜਿੰਨਾ ਪੀਣਾ ਸੀ ਪੀ ਲਿਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਨਾ ਤਾਂ ਇਸ ਪਿੰਡ ਦੇ ਵਿੱਚ ਚਿੱਟਾ ਵੇਚਿਆ ਜਾਊਗਾ ਤੇ ਨਾ ਚਿੱਟਾ ਪੀਣ ਦਿੱਤਾ ਜਾਊਗਾ। ਇਸ ਗੱਲ ਨੂੰ ਇਗਨੋਰ ਨਾ ਕਰਿਓ ਮੇਰੇ ਵੀਰ। ਜਿੰਨਾ ਹੁਣ ਤੱਕ ਤੁਸੀਂ ਵੇਚ ਲਿਆ ਜਾਂ ਪੀ ਲਿਆ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਰ ਅੱਜ ਤੋਂ ਬਾਅਦ ਜੇ ਕੋਈ ਮੇਰਾ ਵੀਰ ਚਿੱਟਾ ਪੀਂਦਾ ਜਾਂ ਚਿੱਟਾ ਵੇਚਦਾ ਫੜਿਆ ਗਿਆ ਤਾਂ ਪੰਚਾਇਤ ਵੱਲੋਂ ਇੱਕ ਸਪੈਸ਼ਲ ਮਤਾ ਪਾ ਕੇ ਦੇਣਾ ਹੈ ਵੀ ਨਾ ਤਾਂ ਉਸ ਬੰਦੇ ਦੀ ਅਸੀਂ ਜ਼ਮਾਨਤ ਕਰਵਾਈਏ ਤੇ ਨਾ ਜ਼ਮਾਨਤ ਹੋਣ ਦੇਗੇ। ਇਹ ਸਪੈਸ਼ਲ ਮਤਾ ਅਸੀਂ ਇੱਕ ਥਾਣੇ ਦੇ ਵਿੱਚ ਲਿਖ ਕੇ ਦੇ ਦਿਆਂਗੇ ਕਿ ਜੇ ਕੋਈ ਬੰਦਾ ਸਾਡੀ ਇਸ ਅਪੀਲ ਤੋਂ ਬਾਅਦ ਵੀ ਵੇਚਣੋਂ ਨਹੀਂ ਹਟਦਾ ਤਾਂ ਉਸ ਬੰਦੇ ਦੀ ਕੋਈ ਵੀ ਬੰਦਾ ਜ਼ਮਾਨਤ ਨਹੀਂ ਲਊਗਾ ਇਸ ਪਿੰਡ ਦੇ ਵਿੱਚੋਂ। ਤੇ ਨੰਬਰ ਦੋ ਤੇ ਜਿਹੜੇ ਬੰਦੇ ਚਿੱਟਾ ਪੀਂਦੇ ਨੇ ਉਹਨਾਂ ਦੇ ਲਈ ਇਹ ਪੰਚਾਇਤ ਵੱਲੋਂ ਅਸੀਂ ਖੁਦ ਉਹਨਾਂ ਦਾ ਇਲਾਜ ਕਰਵਾਵਾਂਗੇ। ਜੇ ਕੋਈ ਬੰਦਾ ਇਸ ਨਸ਼ੇ ਨੂੰ ਛੱਡਣਾ ਚਾਹੁੰਦਾ ਹੈ ਤੇ ਉਹਦੇ ਕੋਲੇ ਪੈਸਾ ਟਕਾ ਨਹੀਂ ਹੈ, ਅਸੀਂ ਆਪਦੇ ਪੱਲੋਂ ਪੈਸੇ ਲਾ ਕੇ ਉਹਦਾ ਇਲਾਜ ਕਰਵਾਵਾਂਗੇ, ਉਹਨੂੰ ਦਾਖਲ ਕਰਵਾਵਾਂਗੇ ਤੇ ਉਹਨੂੰ ਦਵਾਈ ਦਵਾਵਾਂਗੇ ਤਾਂ ਜੋ ਬੰਦਾ ਉਹ ਆਮ ਜ਼ਿੰਦਗੀ ਬਤੀਤ ਕਰ ਸਕੇ। ਅਸੀਂ ਫੇਰ ਇੱਕ ਵਾਰੀ ਫੇਰ ਚਿੱਟਾ ਪੀਣ ਵਾਲੇ ਤੇ ਚਿੱਟੇ ਵੇਚਣ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਤੱਕ ਜਿੰਨਾ ਵੀ ਚਿੱਟਾ ਵੇਚਣਾ ਸੀ ਤੁਸੀਂ ਵੇਚ ਲਿਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਅੱਜ ਤੋਂ ਬਾਅਦ ਜੇ ਕੋਈ ਬੰਦਾ ਚਿੱਟਾ ਵੇਚਦਾ ਫੜਿਆ ਗਿਆ, ਇਹ ਬੇਨਤੀ ਨੂੰ ਧਿਆਨ ਦੇ ਵਿੱਚ ਰੱਖਿਓ, ਅਸੀਂ ਉਸ ਬੰਦੇ ਦੀ ਕਿਸੇ ਤਰ੍ਹਾਂ ਦੀ ਵੀ ਨਾ ਤਾਂ ਉਹਦੀ ਜ਼ਮਾਨਤ ਹੋਣ ਦੇਗੇ ਤੇ ਨਾ ਹੀ ਉਸ ਬੰਦੇ ਦਾ ਅਸੀਂ ਕਿਸੇ ਤਰ੍ਹਾਂ ਦਾ ਸਾਥ ਦੇਗੇ। ਤੇ ਨੰਬਰ ਦੋ ਦੇ ਉੱਤੇ ਜੋ ਚਿੱਟਾ ਪੀਂਦੇ ਨੇ ਉਹਨਾਂ ਨੂੰ ਅਸੀਂ ਆਪਦੇ ਵੱਲੋਂ ਦਾਖਲ ਵੀ ਕਰਵਾਵਾਂਗੇ, ਉਹਨਾਂ ਤੇ ਪੈਸੇ ਵੀ ਲਾਵਾਂਗੇ ਤੇ ਉਹਨਾਂ ਦਾ ਇਲਾਜ ਵੀ ਕਰਵਾਵਾਂਗੇ ਤਾਂ ਜੋ ਉਹ ਇਸ ਨਰਕ ਭਰੀ ਜ਼ਿੰਦਗੀ ਦੇ ਵਿੱਚੋਂ ਬਾਹਰ ਨਿਕਲ ਸਕਣ।
ਇੱਥੇ ਹੀ ਬਸ ਨਹੀਂ, ਸਰਪੰਚ ਸਾਹਿਬ ਨੇ ਤਾਂ ਉਹਨਾਂ ਲੋਕਾਂ ਨੂੰ ਵੀ ਸਾਥ ਦੇਣ ਦੀ ਅਪੀਲ ਕੀਤੀ ਹੈ ਜਿਨ੍ਹਾਂ ਦੇ ਬੱਚੇ ਚਿੱਟਾ ਨਹੀਂ ਪੀਂਦੇ।
ਪਰਮਾਤਮਾ ਕਰੇ ਤੁਸੀਂ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਚੱਲੋ ਤਾਂ ਜੋ ਇਸ ਨਰਕ ਦੇ ਵਿੱਚੋਂ ਆਪਾਂ ਇਹਨਾਂ ਬੱਚਿਆਂ ਨੂੰ ਕੱਢ ਸਕੀਏ। ਇਹ ਨਾ ਸੋਚੋ ਮੇਰੇ ਵੀਰ ਵੀ ਸਾਡਾ ਤਾਂ ਬੱਚਾ ਚਿੱਟਾ ਪੀਂਦਾ ਨਹੀਂ, ਉਹਨਾਂ ਦਾ ਪੀਂਦਾ। ਉਹਨਾਂ ਦੇ ਪੀਂਦੇ ਨੂੰ ਦੇਖ ਕੇ ਆਪਣਾ ਵੀ ਕਿਸੇ ਨਾ ਕਿਸੇ ਦਿਨ ਪੀਣ ਲੱਗੂਗਾ। ਤੇ ਇਸ ਕੋਹੜ ਨੂੰ ਆਪਾਂ ਜੜ ਨੂੰ ਜੜ ਚੋਂ ਖਤਮ ਕਰੀਏ ਤਾਂ ਜੋ ਆਉਣ ਵਾਲਾ ਟਾਈਮ ਇਹਨਾਂ ਬੱਚਿਆਂ ਦੀ ਜ਼ਿੰਦਗੀ ਦਾ ਵਧੀਆ ਭਵਿੱਖ ਲਿਆ ਸਕੀਏ। ਪਰਮਾਤਮਾ ਕਰੇ ਤੁਸੀਂ ਮੇਰੇ ਇਸ ਸੁਪਨੇ ਨੂੰ ਸਾਕਾਰ ਕਰਨ ਦੇ ਵਿੱਚ ਮੇਰੀ ਮਦਦ ਕਰੋ ਤਾਂ ਜੋ ਆਪਾਂ ਇਸ ਦਲਦਲ ਦੇ ਵਿੱਚੋਂ ਉਹਨਾਂ ਦੀ ਜ਼ਿੰਦਗੀ ਨੂੰ ਬਾਹਰ ਕੱਢ ਸਕੀਏ ਜੋ ਚਿੱਟਾ ਪੀਂਦੇ ਨੇ। ਤੇ ਇੰਨੀਆਂ ਬੇਨਤੀਆਂ ਕਰਦੇ ਹੋਏ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਨੂੰ ਪੂਰੀ ਆਸ ਆ ਕਿ ਤੁਸੀਂ ਇਸ ਬੇਨਤੀ ਨੂੰ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਪਿੰਡ ਦੇ ਸਰਪੰਚ ਜਿੱਥੇ ਪਿੰਡ ਦੀਆਂ ਗਲੀਆਂ ਨਾਲੀਆਂ ਤੱਕ ਹੀ ਸੀਮਤ ਨੇ, ਉੱਥੇ ਇਸ ਪਿੰਡ ਦੇ ਸਰਪੰਚ ਨੇ ਦੂਜੇ ਸਰਪੰਚਾਂ ਨੂੰ ਵੀ ਇੱਕ ਨਸੀਹਤ ਦਿੱਤੀ ਹੈ ਕਿ ਸਿਰਫ ਪਿੰਡ ਦੀਆਂ ਗਲੀਆਂ ਨਾਲੀਆਂ ਹੀ ਪਿੰਡ ਦਾ ਵਿਕਾਸ ਨਹੀਂ ਹੁੰਦਾ, ਬਲਕਿ ਪਿੰਡ ਦੀ ਨੌਜਵਾਨ ਪੀੜ੍ਹੀ ਨੂੰ ਸਹੀ ਰਸਤੇ ਤੇ ਪਾਉਣਾ ਇਹ ਵੀ ਸਾਡਾ ਮੁੱਢਲਾ ਫਰਜ਼ ਹੈ, ਜਿਸ ਨੂੰ ਇਹ ਸਰਪੰਚ ਸਾਹਿਬ ਬੜੇ ਹੀ ਵਧੀਆ ਤਰੀਕੇ ਦੇ ਨਾਲ ਨਿਭਾ ਵੀ ਰਹੇ ਨੇ। ਇਸ ਸਰਪੰਚ ਦੀ ਵੀਡੀਓ ਵੇਖਣ ਤੋਂ ਬਾਅਦ ਹੁਣ ਹਰ ਕੋਈ ਕਹਿ ਰਿਹਾ ਹੈ ਕਿ ਕਾਸ਼ ਸਾਡੇ ਪਿੰਡ ਦਾ ਸਰਪੰਚ ਵੀ ਇਸੇ ਤਰ੍ਹਾਂ ਦਾ ਹੋਵੇ।